ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਸਭ ਤੋਂ ਅ, ਵੱਡਾ ਜਿਹੜਾ ਹਸਪਿਟੈਲਿਟੀ ਇੰਡਸਟਰੀ ਦੇ ਵਿੱਚ ਆਪਾਂ ਗੱਲ ਕਰੀਏ, N F C Bathinda ਦੇ ਵਿੱਚ ਅੱਜ ਮੰਥਲੀ ਪ੍ਰੈਜੈਂਟੇਸ਼ਨ ਹੋਈ ਹੈ। ਜਿਵੇਂ ਤੁਸੀਂ ਬੱਚਿਆਂ ਨੂੰ ਦੇਖ ਰਹੇ ਹੋ ਕਿ ਖੁਦ ਬੱਚੇ ਬਣਾ ਰਹੇ ਨੇ, ਖੁਦ ਬੱਚੇ ਡਿਸ਼ ਪ੍ਰੈਜ਼ੈਂਟ ਕਰ ਰਹੇ ਆ, ਤਾਂ ਅਸੀਂ ਜਿਹੜਾ ਹੈਗਾ ਕਿ ਹੰਡਰਡ ਪਰਸੈਂਟ ਪ੍ਰੈਕਟੀਕਲ ਵਰਕ ਦਿੰਦੇ ਆ, ਜਿੱਥੇ ਬੱਚੇ ਨੂੰ ਆਸਾਨੀ ਨਾਲ ਬੱਚਾ ਸਿੱਖ ਸਕਦਾ।
ਬੱਚਾ ਮੰਨ ਲਓ ਆਪਣੇ ਕੋਲ ਆ ਰਿਹਾ ਹੈ, ਕਿੰਨਾ ਟਾਈਮ ਲੱਗਦਾ ਸਰ ਉਹਨੂੰ ਕੋਈ ਵੀ ਚੀਜ਼ ਸਿੱਖਣ ਵਾਸਤੇ? ਤਿੰਨ ਮੰਥ, ਦੋ ਮੰਥ, ਕਿੰਨਾ ਟਾਈਮ ਸਰ ਸਿੱਖ ਜਾਂਦਾ?
ਜੀ ਸਰ, ਅਸੀਂ ਸਰ ਸ਼ਾਰਟ ਟਰਮ ਤੇ ਲੌਂਗ ਟਰਮ ਦੇ ਸਾਰੇ ਕੋਰਸਿਸ ਅਸੀਂ ਪ੍ਰੋਵਾਈਡ ਕਰਵਾਉਂਦੇ ਆ, ਜਿਹਦੇ ਵਿੱਚ ਬੱਚਾ ਆਸਾਨੀ ਨਾਲ ਸਿੱਖ ਕੇ ਆਪਣਾ ਕੋਈ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ, ਬਿਜ਼ਨਸ ਸਟਾਰਟ ਕਰ ਸਕਦਾ, ਕਿਸੇ ਨੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਆਪਣਾ ਕੋਈ ਕੰਮ ਕਰਨਾ, ਉਹ ਕਰ ਸਕਦਾ।
ਜਿਵੇਂ ਅੱਜ ਵੀ ਤੁਸੀਂ ਤੁਹਾਡੇ ਮੂਹਰੇ ਡਿਸ਼ ਦਿੱਤੀਆਂ, ਬੱਚੇ ਨੇ ਬਣਾ ਦਿੱਤੀ, ਕਿੱਦਾਂ ਦਾ ਸਰ ਤੁਹਾਨੂੰ ਲੱਗਿਆ? ਡ-
ਸਰ, ਤੁਸੀਂ ਦੇਖਿਆ ਹੋਣਾ, ਖੁਦ ਤੁਸੀਂ ਦੇਖ ਰਹੇ ਹੋ ਕਿ ਬੱਚੇ ਜਦੋਂ ਪ੍ਰੈਕਟੀਕਲ ਕਰਦੇ ਆ ਤਾਂ ਬੱਚੇ ਬਹੁਤ ਸਵਾਦਿਸ਼ਟ ਖਾਣਾ ਬਣਾਉਂਦੇ ਆ, ਜਿਹਦੇ ਨਾਲ ਕੀ ਹੁੰਦਾ ਕਿ ਬੱਚੇ ਇੰਡਸਟਰੀ ਦੇ ਲਈ ਤਿਆਰ ਹੋ ਜਾਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਰ, ਅੱਜ ਦੇ ਟਾਈਮ ਦੇ ਵਿੱਚ ਮੈਂ ਗੱਲ ਕਰਾਂ ਤਾਂ ਬੇਰੁਜ਼ਗਾਰੀ ਬਹੁਤ ਆ, ਤਾਂ ਬੱਚੇ ਆਪਣਾ ਭਵਿੱਖ ਜਿਹੜਾ ਸੁਨਹਿਰੀ ਇਸ ਇੰਡਸਟਰੀ ਨਾਲ ਜੁਆਇਨ ਕਰਕੇ ਬਣਾ ਸਕਦੇ ਆ।
ਜੇ ਬੱਚੇ ਨੇ ਸਰ ਕੋਈ ਸਿੱਖਣਾ ਹੋਵੇ ਤਾਂ ਕਿੱਦਾਂ ਦਾ ਸਰ ਤੁਹਾਡੇ ਤੋਂ ਨੈਟ ਤੋਂ ਦੱਸ ਸਕਦੇ ਹੋ?
ਜੀ ਸਰ, ਸਾਡੇ ਕੋਲੇ ਸਰ ਅਸੀਂ ਸਭ ਤੋਂ ਇੰਪੋਰਟੈਂਟ ਕੀ ਹੈ ਕਿ ਅਸੀਂ ਹੰਡਰਡ ਪਰਸੈਂਟ ਪਲੇਸਮੈਂਟ ਦਿੰਦੇ ਆ ਬੱਚੇ ਨੂੰ, ਕਿ ਬੱਚੇ ਨੂੰ ਨੌਕਰੀ ਦੀ ਪਰਵਾਹ ਕਰਨ ਦੀ ਲੋੜ ਨਹੀਂ ਔਰ ਬੱਚਾ ਕੀ ਜਿਹੜਾ ਪਾਰਟ ਟਾਈਮ ਜੌਬ ਵੀ ਨਾਲ ਨਾਲ ਕਰ ਸਕਦਾ। ਔਰ ਇਸ ਤੋਂ ਇਲਾਵਾ ਜਿਹੜਾ ਸਾਡੇ ਕੋਲੇ ਨੈਸ਼ਨਲ ਔਰ ਇੰਟਰਨੈਸ਼ਨਲ ਦੋਨੇ ਸਰਟੀਫਿਕੇਸ਼ਨ ਹੈਗੀਆਂ ਨੇ। ਅਗਰ ਬੱਚੇ ਨੇ ਸਾਡੇ ਨਾਲ ਸੰਪਰਕ ਕਰਨਾ ਤਾਂ ਅਸੀਂ ਬਿਲਕੁਲ ਪ੍ਰਾਈਮ ਲੋਕੇਸ਼ਨ ਦੇ ਉੱਪਰ ਬੈਠੇ ਹਾਂ, ਬਿਲਕੁਲ ਬੱਸ ਸਟੈਂਡ ਦੇ ਨੇੜੇ, ਔਰ ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਇੱਕ ਇੱਕ ਦੋ ਦੋ ਤੇ ਸਾਡੇ ਨਾਲ ਤੁਸੀਂ ਕੰਟੈਕਟ ਵੀ ਡਾਇਰੈਕਟਲੀ ਕਰ ਸਕਦੇ ਹੋ।
ਮੇਰਾ ਨਾਮ ਸਿਮਰਨਜੀਤ ਕੌਰ ਹੈ। N F C I Bathinda the C I F P course join ਕਰਨਾ ਮੇਰੀ ਲਾਈਫ ਦਾ ਸਭ ਤੋਂ ਬੈਸਟ ਡਿਸੀਜਨ ਸੀ। ਅਹ ਇੱਥੇ ਸਾਨੂੰ ਪ੍ਰੈਕਟੀਕਲ ਤੇ ਥਿਊਰੀ ਦੋਨੋਂ ਬੈਲੈਂਸ ਕਰਕੇ ਸਿਖਾਏ ਜਾਂਦੇ ਆ, ਜੋ ਕਿ ਮੈਨੂੰ ਐਂ ਲੱਗਦਾ ਕਿ ਅੱਗੇ ਗਰੋ ਸਾਨੂੰ ਕਰਨ 'ਚ ਕਾਫੀ ਹੈਲਪ ਕਰ ਰਿਹਾ ਹੈ। ਐਂਡ ਇੱਥੇ ਕੁਕਿੰਗ ਟੈਕਨੀਕਸ ਤੇ ਐਡਵਾਂਸ ਫੂਡ ਪ੍ਰੈਪਰੇਸ਼ਨ ਸਾਨੂੰ ਸਾਰਾ ਕੁਝ ਸਟੈਪ ਬਾਏ ਸਟੈਪ ਸਿਖਾਇਆ ਜਾਂਦਾ ਹੈ। ਐਂਡ ਇੱਥੋਂ ਦਾ ਸਟਾਫ N F C I ਦਾ ਬਹੁਤ ਸਪੋਰਟਿਵ ਆ, ਸਾਨੂੰ ਹਰ ਚੀਜ਼ ਵਿੱਚ ਹੈਲਪ ਕਰਦੇ ਆ। Thank you N F C.
ਮੈਂ ਨਾਮ ਜਸਦੀਪ ਕੌਰ ਹੈ ਤੇ ਮੈਂ N F C I Bathinda the student ਹਾਂ ਤੇ ਮੈਂ ਇੱਥੇ C I F P ਦਾ ਕੋਰਸ ਕਰ ਰਹੀ ਹਾਂ ਤੇ ਹੁਣ ਤੱਕ ਮੈਨੂੰ ਅੱਠ ਮੰਥ ਪੂਰੇ ਹੋ ਚੁੱਕੇ ਹਨ ਤੇ N F C I ਨੇ ਮੈਨੂੰ ਬਹੁਤ ਸਾਰ- ਸਾਰੀਆਂ ਚੀਜ਼ਾਂ ਸਿਖਾਈਆਂ ਹਨ। ਉਹਨਾਂ ਨੇ ਮੈਨੂੰ ਸਿਰਫ ਕੁਕਿੰਗ ਟੈਕਨੀਕਸ ਹੀ ਨਹੀਂ, ਬਲਕਿ ਕਿਚਨ ਡਿਸਿਪਲਿਨ, ਫੂਡ ਪ੍ਰੈਜੈਂਟੇਸ਼ਨ ਤੇ ਕੌਨਫੀਡੈਂਸ ਵੀ ਸਿਖਾਇਆ ਹੈ। ਮੈਂ ਹਰ ਰੋਜ਼ ਫੀਲ ਕਰਦੀ ਹਾਂ ਕਿ ਮੈਂ ਦਿਨੋਂ ਦਿਨ ਇੱਕ ਵਧੀਆ Chef ਬਣ ਰਹੀ ਹਾਂ ਤੇ N F C I ਦੀ ਇੰਸਪੀਰੇਸ਼ਨ ਦੇ ਨਾਲ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਤੇ ਮੈਂ ਆਪਣੇ ਸੁਪਨੇ ਹੀ ਪੂਰੇ ਕਰ ਰਹੀ, ਬਲਕਿ ਮੈਨੂੰ ਲੱਗਦਾ ਹੈ ਕਿ ਮੈਂ ਫਿਊਚਰ ਦੇ ਵਿੱਚ ਵੀ ਵਧੀਆ ਇੱਕ ਕਲਨਰੀ ਐਕਸਪਰਟ ਬਣੂੰਗੀ। Thank you N F C I.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰਪਾਲ ਕੌਰ ਹੈ। ਛੇ ਮਹੀਨੇ ਪਹਿਲਾਂ ਮੈਂ ਇੱਥੇ N F C Bathinda 'ਚ C I F P course enroll ਕੀਤਾ ਸੀ। ਉਦੋਂ ਮੈਂ ਬਿਲਕੁਲ ਬਿਗਨਰ ਸੀ, ਬਟ ਅੱਜ ਮੈਂ ਕੌਨਫੀਡੈਂਟਲੀ ਕਹਿ ਸਕਦੀ ਹਾਂ ਕਿ ਮੈਂ ਇੱਕ ਪ੍ਰੋਪਰ ਸਕਿੱਲਡ ਕਲਨਰੀ ਸਟੂਡੈਂਟ ਬਣ ਚੁੱਕੀ ਹਾਂ।
ਇੱਥੋਂ ਦੀ ਫੈਕਲਟੀ ਮੈਂਬਰ ਗਾਈਡੈਂਸ ਦੀ ਸਪੋਰਟ ਨਾਲ ਮੈਂ ਪ੍ਰੋਪਰ ਸਿੱਖ ਰਹੀ ਹਾਂ। ਸੋ ਇਸ ਕਰਕੇ ਮੈਂ ਐਨ ਐਫ ਸੀ ਬਠਿੰਡਾ ਦਾ ਬਹੁਤ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਮਨਿੰਦਰ ਸਿੰਘ ਹੈ। ਮੈਂ NFCI ਦਾ ਸਟੂਡੈਂਟ ਹਾਂ। ਇੱਥੇ ਮੈਂ ਕੌਮੀ Chef ਦਾ ਕੋਰਸ ਕਰ ਰਿਹਾ। ਮੈਨੂੰ ਲਗਭਗ ਦੋ ਮਹੀਨੇ ਹੋ ਗਏ ਹਨ ਤੇ ਇੱਥੇ ਮੈਂ ਬਹੁਤ ਕੁਝ ਸਿੱਖਿਆ ਤੇ ਇੱਥੋਂ ਸਿੱਖ ਕੇ ਮੈਂ ਪਾਰਟ ਟਾਈਮ ਜੌਬ ਵੀ ਕਰ ਰਿਹਾ ਹਲਦੀਰਾਮ ਵਿੱਚ। ਤੇ ਇੱਥੋਂ ਦੇ ਟੀਚਰ ਬਹੁਤ ਹੀ ਜ਼ਿਆਦਾ ਫਰੈਂਡਲੀ ਨੇ ਤੇ ਬਹੁਤ ਕੰਪਲੈਕਸ ਟਾਸਕਾਂ ਨੂੰ ਇਹ ਆਸਾਨ ਤਰੀਕੇ ਨਾਲ ਸਮਝਾ ਦਿੰਦੇ ਹਨ, ਜੋ ਕਿ ਬਿਗਨਰ ਲਈ ਬਹੁਤ ਹੀ ਈਜ਼ੀ ਹੋ ਜਾਂਦਾ ਹੈ ਸਮਝਣਾ। ਤੇ ਜਦੋਂ ਮੈਂ ਇੱਥੇ ਕਾਉਂਸਲਿੰਗ ਲਈ ਆਇਆ ਸੀਗਾ ਤੇ ਮੈਨੂੰ ਜਾਫਰ ਸਾਹਿਬ ਨੇ ਗਾਈਡ ਕੀਤਾ ਸੀਗਾ ਤੇ ਉਹ ਗਾਈਡੈਂਸ ਨਾਲ ਮੈਨੂੰ ਇੱਕ ਆਪਦੇ ਫਿਊਚਰ ਲਈ ਵਧੀਆ ਵੇ ਮਿਲਿਆ, ਜੋ ਕਿ ਮੈਨੂੰ ਫਿਊਚਰ ਵਿੱਚ ਬਹੁ- ਹੋਰ ਵੀ ਅੱਗੇ ਲਿਜਾ ਸਕਦਾ ਹੈ।
ਮੇਰਾ ਨਾਮ ਸੁਰਿੰਦਰ ਸਿੰਘ, ਮੈਂ ਐਨ ਐਫ ਸੀ ਇੰਸਟੀਚਿਊਟ ਬਠਿੰਡਾ ਦਾ ਸਟੂਡੈਂਟ ਹਾਂ। ਮੈਨੂੰ ਮੈਂ ਇੱਥੇ ਕੌਮੀ Chef ਦਾ ਕੋਰਸ ਕਰ ਰਿਹਾ। ਮੈਨੂੰ ਕੋਰਸ ਕਰਦੇ ਨੂੰ ਅੱਠ ਮਹੀਨੇ ਹੋ ਚੁੱਕੇ ਹਨ ਤੇ ਮੇਰੇ ਕੁਝ ਮਹੀਨੇ ਹੀ ਬਚੇ ਹਨ। ਮੇਰੀ ਇੱਥੋਂ ਦੀ ਜਰਨੀ ਬਹੁਤ ਹੀ ਅ, ਵਧੀਆ ਰਹੀ ਹੈ। ਮੈਨੂੰ ਇੱਥੋਂ ਪ੍ਰੋਫੈਸ਼ਨਲੀ ਅਤੇ ਪਰਸਨਲੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਇੱਥੇ ਮੈਂ ਕਮਰਸ਼ੀਅਲ ਕਿਚਨ ਦੇ ਅ, ਹਰ ਏਰੀਆ ਨੂੰ ਚੰਗੀ ਤਰ੍ਹਾਂ ਡਿਸਕਵਰ ਕੀਤਾ ਹੈ। ਤੇ ਐਨ ਐਫ ਸੀ ਬਠਿੰਡਾ ਸਿਰਫ ਕੁਕਿੰਗ ਹੀ ਨਹੀਂ, ਇਸ- ਇੱਥੇ ਮੈਨੂੰ ਕੌਨਫੀਡੈਂਸ ਲੈਵਲ ਤੇ ਮੈਨੂੰ ਪੋਟੈਂਸ਼ੀਅਲ ਡਿਸਕਵਰ ਕਰਨ ਦਾ ਵੀ ਮੌਕਾ ਮਿਲ ਰਿਹਾ ਹੈ ਤੇ ਜੋ ਮੈਨੂੰ ਗਲੋਬਲ ਲੈਵਲ ਤੇ ਬਹੁਤ ਅੱਗੇ ਤੱਕ ਲੈ ਕੇ ਜਾ ਸਕਦਾ ਹੈ। ਤੇ ਮੈਂ ਇਸ ਲਈ ਆਪਣੇ ਇੰਸਟੀਚਿਊਟ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ।